ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਵਿੱਚ ਇਸ ਦਿਨ ਤੋਂ ਸੀਤ ਲਹਿਰ ਚੱਲਣ ਦੀ ਸੰਭਾਵਨਾ, ਵਿਭਾਗ ਤੇ ਕੀਤਾ ਜਾਰੀ ਅਲਰਟ। ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਸ਼ੁੱਕਰਵਾਰ ਨੂੰ ਸੀਤ ਲਹਿਰਾਂ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀਰਵਾਰ ਨੂੰ ਸੂਬੇ ਦੇ ਕਈ ਖੇਤਰਾਂ ਵਿੱਚ ਸਵੇਰੇ ਧੁੰਦ ਛਾਈ ਰਹੀ। ਇਸ ਸੋਰੀ ਦਿਨ ਵਿੱਚ ਹਲਕੀ ਧੁੱਪ ਦੇ ਨਾਲ ਹੀ ਠੰਡਕ ਦਾ ਅਹਿਸਾਸ ਹੋਇਆ ਹੈ। ਜ਼ਿਲ੍ਹਾ ਮਾਨਸਾ ਵਿੱਚ ਦਿਨ ਦਾ ਵੱਧ ਤੋਂ ਵੱਧ ਤਾਪਮਾਨ ਸਤਾਈ ਪੁਆਇੰਟ ਸੱਤ ਡਿਗਰੀ ਸੈਲਸੀਅਸ ਰਿਪੋਰਟ, ਰੋਪੜ ਤੇ ਮੋਹਾਲੀ ਵਿੱਚ ਛੱਬੀ ਪੁਆਇੰਟ ਸੱਤ, ਬਠਿੰਡਾ ਵਿੱਚ ਛੱਬੀ ਪੁਆਇੰਟ ਦੋ ਤੇ ਹੁਸ਼ਿਆਰਪੁਰ ਵਿੱਚ, ਰੂਪਨਗਰ ਵਿੱਚ ਪੱਚੀ ਪੁਆਇੰਟ ਚਾਰ ਤੇ ਲੁਧਿਆਣਾ ਵਿੱਚ ਚੌਵੀ ਪੁਆਇੰਟ ਦੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਕੋ ਰਾਤ ਦਾ ਤਾਪਮਾਨ ਫਰੀਦਕੋਟ ਤੋਂ ਸਭ ਤੋਂ ਘੱਟ ਦੋ ਤਿੰਨ ਪੁਆਇੰਟ ਪੰਜ ਡਿਗਰੀ ਸੈਲਸੀਅਸ ਅਤੇ ਬਠਿੰਡਾ ਵਿੱਚ ਪੰਜ ਪੁਆਇੰਟ ਛੇ, ਅੰਮ੍ਰਿਤਸਰ ਵਿੱਚ ਪੰਜ ਪੁਆਇੰਟ ਛੇ ਤੇ ਲੁਧਿਆਣਾ ਵਿੱਚ ਛੇ ਪੁਆਇੰਟ ਪੈਂਹਠ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਵੀਰਵਾਰ ਨੂੰ ਲੁਧਿਆਣਾ ਵਿੱਚ ਸਵੇਰੇ ਧੁੰਦ ਰਹੀ ਤੇ ਪੂਰਾ ਦਿਨ ਹਲਕੀ ਧੁੱਪ ਦੇ ਨਾਲ ਠੰਡੀ ਹਵਾ ਚੱਲੀ। ਪਿਛਲੇ ਚੌਵੀ ਘੰਟਿਆਂ ਵਿੱਚ ਸੂਬੇ ਦਾ ਔਸਤ ਤਾਪਮਾਨ ਛੇ ਜ਼ੀਰੋ ਪੁਆਇੰਟ ਛੇ ਡਿਗਰੀ ਸੈਲਸੀਅਸ ਵਧਿਆ ਹੈ। ਮੌਸਮ ਕੇਂਦਰ ਚੰਡੀਗੜ੍ਹ ਮੁਤਾਬਕ ਸ਼ੁੱਕਰਵਾਰ ਨੂੰ ਕੁਝ ਹਿੱਸਿਆਂ ਵਿੱਚ ਸੀਤ ਲਹਿਰਾਂ ਚੱਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਦਿਨ ਵਿੱਚ ਠੰਡਕ ਬਣੀ ਰਹੇ ਤੇ ਉਨੱਤੀ ਨਵੰਬਰ ਦੋ ਹਜ਼ਾਰ ਤੇਈ ਦਸੰਬਰ ਉਨੱਤੀ ਨਵੰਬਰ ਤੋਂ ਤੇਈ ਦਸੰਬਰ ਤੱਕ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।